ਪਹਿਲਾਂ ਤਾਂ ਸਾਰੇ ਪੱਤਰਕਾਰ ਵੀਰਾਂ ਦਾ, ਖਾਸ ਕਰਕੇ ਦੋਨੋਂ ਬਲਾਕ ਸਾਡੇ ਮਾਛੀਵਾੜਾ ਸਾਹਿਬ ਦਾ ਬਲਾਕ ਤੇ ਸਮਰਾਲਾ ਬਲਾਕ ਦੇ ਪੱਤਰਕਾਰ ਭਰਾ, ਤੁਸੀਂ ਸਾਰੇ ਸਾਡੇ ਸੱਦੇ ਤੇ ਕਾਂਗਰਸ ਪਾਰਟੀ ਦੇ ਅੱਜ ਇੱਥੇ ਹਾਜ਼ਰ ਹੋਏ ਹੋ, ਬਹੁਤ ਬਹੁਤ ਤੁਹਾਡਾ ਧੰਨਵਾਦ। ਮੇਰੇ ਨਾਲ ਬਲਾਕ ਕਾਂਗਰਸ ਸਮਰਾਲਾ ਦੇ ਪ੍ਰਧਾਨ ਸਰ ਅਜਮੇਰ ਸਿੰਘ ਪੂਰਬਾ ਸਾਹਿਬ ਅਤੇ ਮਾਛੀਵਾੜਾ ਸਾਹਿਬ ਬਲਾਕ ਕਾਂਗਰਸ ਦੇ ਪ੍ਰਧਾਨ ਪਰਮਿੰਦਰ ਤਿਵਾੜੀ ਜੀ ਮੇਰੇ ਨਾਲ ਬੈਠੇ ਨੇ। ਅੱਜ ਦਾ ਜਿਹੜਾ ਤੁਹਾਨੂੰ ਅਸੀਂ ਇੱਥੇ ਸੱਦਿਆ ਹੈ, ਉਹ ਮੇਰੇ ਪਿੱਛੇ ਤੁਸੀਂ ਦੇਖ ਰਹੇ ਹੋਵੋਗੇ ਜਿਹੜਾ ਬੈਕਡ੍ਰੌਪ ਲੱਗਿਆ ਹੋਇਆ, ਮਨਰੇਗਾ ਬਚਾਓ ਸੰਗਰਾਮ। ਇਹ ਕਾਂਗਰਸ ਪਾਰਟੀ, ਆਲ ਇੰਡੀਆ ਕਾਂਗਰਸ ਕਮੇਟੀ ਤੇ ਪੰਜਾਬ ਕਾਂਗਰਸ ਕਮੇਟੀ ਇਹ ਸਟਾਰਟ ਕਰਨ ਜਾ ਰਹੀ ਹੈ ਪੂਰੇ ਦੇਸ਼ ਦੇ ਵਿੱਚ 8 ਤਰੀਕ ਤੋਂ। ਅੱਜ ਜਿਹਨੂੰ ਕਹਿੰਦੇ 6 ਤਰੀਕ ਹੈ, 8 ਤਰੀਕ ਤੋਂ ਇਹ ਪ੍ਰੋਗਰਾਮ ਸ਼ੁਰੂ ਹੋ ਰਿਹਾ ਹੈ ਤੇ 9 ਤਰੀਕ ਨੂੰ 1 ਵਜੇ ਦੇ ਕਰੀਬ ਸਮਰਾਲਾ ਦਾਣਾ ਮੰਡੀ ਦੇ ਵਿੱਚ ਇਹ ਪ੍ਰੋਗਰਾਮ ਹੋਣ ਜਾ ਰਿਹਾ। ਉਸ ਨੂੰ ਲੈ ਕੇ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵੀ ਇੱਕ ਤਾਂ ਮੈਂ ਤੁਹਾਨੂੰ ਸੱਦਾ ਪੱਤਰ ਦੇ ਰਿਹਾ ਵੀ ਤੁਸੀਂ ਪੰਜਾਬ ਦੇ ਸਾਰੇ ਪ੍ਰਦੇਸ਼ ਕਾਂਗਰਸ ਦੀ ਲੀਡਰਸ਼ਿਪ, ਪ੍ਰਦੇਸ਼ ਕਾਂਗਰਸ ਦੇ ਪ੍ਰਧਾਨ ਸਰ ਅਮਰਿੰਦਰ ਸਿੰਘ ਜੀ ਰਾਜਾ ਵੜਿੰਗ, ਸਾਡੇ ਪੰਜਾਬ ਦੇ ਇੰਚਾਰਜ ਐਕਸ ਮੁੱਖ ਮੰਤਰੀ ਭੂਪੇਸ਼ ਬਘੇਲ ਜੀ ਤੇ ਹੀਨਾ ਕਾਬਰੇ ਜੀ ਸਾਡੇ ਇਸ ਹਲਕਿਆਂ ਦੇ ਇੰਚਾਰਜ ਤੇ ਸਾਰੀ ਲੀਡਰਸ਼ਿਪ ਇੱਥੇ ਪਹੁੰਚ ਰਹੀ ਹੈ ਤੇ ਉਦਣ ਦਾ ਸੱਦਾ ਪੱਤਰ ਵੀ ਮੈਂ ਇਸ ਪ੍ਰੈਸ ਕਾਨਫਰੰਸ ਰਾਹੀਂ ਤੁਹਾਨੂੰ ਸਾਰੇ ਵੀਰਾਂ ਨੂੰ ਦੇ ਰਿਹਾ। ਮਨਰੇਗਾ ਤੁਹਾਨੂੰ ਪਤਾ ਹੀ ਹੈ ਵੀ ਪਿਛਲੇ ਦਿਨਾਂ ਦੇ ਵਿੱਚ ਵੀ ਜਿਹੜੀ ਭਾਰਤ ਦੀ ਭਾਜਪਾ ਸਰਕਾਰ ਹੈ, ਉਹਨਾਂ ਨੇ ਮਨਰੇਗਾ ਐਕਟ ਖਤਮ ਕਰ ਦਿੱਤਾ। 20 ਸਾਲ ਪੁਰਾਣਾ ਐਕਟ 2006 ਦੇ ਵਿੱਚ, ਜਿਸ ਟਾਈਮ ਡਾਕਟਰ ਮਨਮੋਹਨ ਸਿੰਘ ਕਾਂਗਰਸ ਦੀ ਗਵਰਨਮੈਂਟ ਸੀ, ਯੂਪੀਏ ਗਵਰਨਮੈਂਟ ਸੀ, ਡਾਕਟਰ ਮਨਮੋਹਨ ਸਿੰਘ ਪ੍ਰਧਾਨ ਮੰਤਰੀ ਸੀ, ਉਸ time MNREGA, Mahatma Gandhi Rural Employment Act ਬਣਾਇਆ ਗਿਆ। ਕਿਹਨਾਂ ਲਈ ਬਣਾਇਆ ਗਿਆ? ਦੇਖਣ ਦੀ ਗੱਲ ਹੈ, ਬੜੀ ਡੂੰਘੀ ਗੱਲ ਹੈ। ਮਜ਼ਦੂਰ, ਗਰੀਬ ਜਿਹੜੇ ਕਿ ਦਿਹਾਤ ਦੇ ਵਿੱਚ, ਪਿੰਡਾਂ ਦੇ ਵਿੱਚ, ਪੂਰੇ ਦੇਸ਼ ਦੇ ਵਿੱਚ ਰਹਿੰਦੇ ਸੀ ਤੇ ਉਹਨਾਂ ਨੂੰ ਰੋਜ਼ਗਾਰ ਨਹੀਂ ਸੀ ਮਿਲਦਾ, ਨੌਕਰੀ ਨਹੀਂ ਸੀ ਮਿਲਦੀ। ਉਹਨਾਂ ਨੂੰ ਨੌਕਰੀ ਲਈ ਕਈ ਕਈ ਕਿਲੋਮੀਟਰ ਦੂਰ ਸ਼ਹਿਰਾਂ 'ਚ ਜਾਣਾ ਪੈਂਦਾ ਸੀ ਤੇ ਸ਼ਹਿਰਾਂ 'ਚ ਜਾ ਕੇ ਉੱਥੇ ਰਹਿਣਾ ਤੇ ਫਿਰ ਰਹਿਣਾ ਉੱਥੇ ਬਹੁਤ ਮਹਿੰਗਾ ਹੁੰਦਾ ਸੀ। ਤੇ ਉਸ ਕਰਕੇ ਦੇਖਿਆ ਗਿਆ ਵੀ ਕਿਉਂ ਨਾ ਦਿਹਾਤ ਦੇ ਵਿੱਚ ਹੀ ਇਹਨਾਂ ਨੂੰ ਜਿਹੜੀ ਹੈ ਮਜ਼ਦੂਰੀ ਦਿੱਤੀ ਜਾਵੇ। ਤੇ ਜ਼ਿੰਮੇਵਾਰੀ ਕਿਹਦੀ ਹੁੰਦੀ ਹੈ? ਦੇਸ਼ ਦੀ ਸਰਕਾਰ ਦੀ, ਜਿੱਥੇ ਸੂਬਾ ਸੂਬਾ ਸਰਕਾਰ ਦੀ। ਤਾਂ ਮਨਰੇਗਾ ਐਕਟ ਉਸ ਟਾਈਮ ਬਣਿਆ ਤੇ ਉਸ ਐਕਟ ਦੀ ਜਿਹੜੀ ਤਾਕਤ ਸੀਗੀ ਐਡੀ ਜ਼ਬਰਦਸਤ ਸੀ, ਨਾਮ ਰੱਖਿਆ ਗਿਆ ਮਹਾਤਮਾ ਗਾਂਧੀ ਜੀ ਉਹਨਾਂ ਦੇ ਨਾਂ ਤੇ, ਤਾਂ ਕਿ ਇਹੋ ਜਿਹਾ ਨਾਮ ਰੱਖਿਆ ਜਾਵੇ ਤਾਂ ਕਿ ਸਰਕਾਰਾਂ ਤਾਂ ਆਉਣਗੀਆਂ ਜਾਣਗੀਆਂ, ਪਰ ਇਹ ਅਨਟੱਚਡ ਹੋਵੇ, ਇਹਨੂੰ ਨਾ ਕੋਈ ਛੇੜੇ, ਨਾ ਇਸ ਨਾਮ ਨੂੰ ਨਾ ਇਸ ਐਕਟ ਨੂੰ, ਕਿਉਂਕਿ ਉਹ ਇੰਨੀ ਚੰਗੀ ਪਾਲਿਸੀ ਬਣਾਈ ਗਈ ਸੀ। ਤੇ ਉਸ ਦੇ ਵਿੱਚ ਇਹ ਕਿਹਾ ਗਿਆ ਵੀ 100 ਦਿਨ ਦਾ ਰੋਜ਼ਗਾਰ ਜਿਹੜਾ ਗਰੰਟਿਡ ਵੀ ਦੇਣਾ ਹੀ ਦੇਣਾ। ਇੱਕ ਵਾਰ ਡਿਮਾਂਡ ਆ ਗਈ, ਕਿਸੇ ਵੀ ਜਿਹੜਾ ਮਨਰੇਗਾ ਕਾਮਾ ਹੈਗਾ, ਉਹਨੇ ਆ ਕੇ ਕਹਿਤਾ, ਇੱਕ ਵਾਰ ਜੌਬ ਕਾਰਡ ਉਹਦਾ ਬਣ ਗਿਆ ਵੀ ਮੈਨੂੰ ਨੌਕਰੀ ਚਾਹੀਦੀ ਹੈ, ਮੈਨੂੰ ਰੋਜ਼ਗਾਰ ਚਾਹੀਦਾ, ਤਾਂ ਉੱਥੇ ਦਾ ਜਿਹੜੇ ਬਲਾਕ 'ਚੋਂ ਪੈਂਦਾ, ਜਿਹੜੇ ਪਿੰਡ 'ਚ ਉਹ ਹੈਗਾ, ਤਾਂ ਉੱਥੇ ਜਿਹੜਾ ਸਰਪੰਚ ਹੈਗਾ, ਗ੍ਰਾਮ ਸਭਾ ਹੈਗੀ ਆ, ਉਹਨੂੰ ਉਹ ਰੋਜ਼ਗਾਰ ਉਹਨੂੰ ਦੇਣਾ ਪਊਗਾ। ਜੇ ਉਹ ਨਹੀਂ ਦਊਗਾ ਤਾਂ ਉਹਨੂੰ ਬੇਰੋਜ਼ਗਾਰੀ ਭੱਤਾ 15 ਦਿਨ ਦੇ ਵਿੱਚ ਜਾਂ ਤਾਂ ਰੋਜ਼ਗਾਰ ਦੇਣਾ ਪਊ, ਨਹੀਂ ਤਾਂ ਬੇਰੋਜ਼ਗਾਰੀ ਭੱਤਾ ਦੇਣਾ ਪਊਗਾ। ਐਡਾ ਜ਼ਬਰਦਸਤ ਗੱਲ ਇਹਦੇ ਵਿੱਚ ਕਹੀ ਗਈ ਆ, 100 ਡੇਜ਼ ਮਿਨੀਮਮ। ਤੇ ਇਹਨਾਂ ਨੇ ਕੀ ਕੀਤਾ? ਤੇ ਹੋਰ ਵੱਡੀ ਗੱਲ ਮੈਂ ਦੱਸਾਂ, 100 ਰੁਪਿਆ ਜੇ ਹੈਗਾ ਤਾਂ 100 ਰੁਪਏ ਦੇ ਵਿੱਚੋਂ 90% ਪੇਮੈਂਟ ਜਿਹੜੀ ਸੀਗੀ ਉਹ ਦੇਣੀ ਸੀਗੀ ਉਹਨਾਂ ਨੇ ਤੇ 10% ਸਟੇਟ ਗਵਰਨਮੈਂਟ, ਕੋਈ ਵੀ ਸੂਬਾ ਗਵਰਨਮੈਂਟ ਕਿਸੇ ਵੀ ਪਾਰਟੀ ਦੀ ਹੋਵੇ। ਤੇ ਜਿਹੜੀ ਹੁਣ ਇਹਨਾਂ ਨੇ ਚੇਂਜ ਲਿਆਂਦੀ ਹੈ, ਇਸ 'ਚ ਸਭ ਤੋਂ ਮੇਜਰ ਚੇਂਜ ਤਾਂ ਇਹ ਹੈ ਵੀ 40% ਦੇਊਗੀ ਸਟੇਟ ਗਵਰਨਮੈਂਟ, ਸੂਬਾ ਦੀ ਸਰਕਾਰ ਜਿਹੜੀ ਵੀ ਹੈ, ਇਹ 60% ਦੇਣਗੇ ਭਾਰਤ ਦੀ ਸਰਕਾਰ। ਆਪਾਂ ਨੂੰ ਸਾਰਿਆਂ ਨੂੰ ਪਤਾ ਹੈ ਵੀ ਸਾਰੀਆਂ ਸੂਬਾ ਸਰਕਾਰਾਂ ਦੇਸ਼ ਦੀਆਂ ਕਰਜ਼ਾਈ ਹੈ ਭਾਰਤ ਸਰਕਾਰ। ਉਹ ਕਿੱਥੋਂ ਇਹ ਅਫੋਰਡ ਕਰ ਲੈਣਗੀਆਂ ਵੀ 40% ਪੇਮੈਂਟ ਜਿਹੜੀ ਹੈਗੀ ਹੈ, ਜਦ ਤੱਕ ਉਹ ਪਊਗੀ ਨਹੀਂ, ਕੰਮ ਨਹੀਂ ਨਿਕਲਣਾ। ਤਾਂ ਇਸ ਕਰਕੇ ਇੱਥੇ ਇੱਕ ਬਹੁਤ ਵੱਡਾ ਕਮੀ ਇਹਨਾਂ ਨੇ ਛੱਡ ਦਿੱਤੀ। ਤੇ ਨਾਲ ਦੀ ਨਾਲ ਇਹਨਾਂ ਨੇ ਕੀ ਕਿਹਾ ਵੀ ਅਸੀਂ ਜਿਹਨੂੰ ਕਹਿੰਦੇ ਹੁੰਦੇ ਆ ਵੀ ਰੋਜ਼ਗਾਰ ਪਹਿਲਾਂ ਕੀ ਸੀ, ਇਹ ਸਰਪੰਚ ਤੋਂ ਉੱਪਰ ਨੂੰ ਜਾਂਦਾ ਸੀ, ਸਰਪੰਚ, ਫਿਰ ਬਲਾਕ ਸੰਮਤੀ ਦਫ਼ਤਰ ਦੇ ਵਿੱਚ, ਫਿਰ BDPO ਦੇ ਦਫ਼ਤਰ ਦੇ ਵਿੱਚ, ਤੇ ਅਪਰੂਵ ਹੋ ਜਾਂਦਾ ਸੀ, ਜੋ ਸਰਪੰਚ ਬਣਾ ਕੇ ਭੇਜਦਾ ਸੀ ਵੀ ਸਾਨੂੰ ਆਹ ਕੰਮ, ਕਿਉਂਕਿ ਆਹ ਮੇਰੇ ਨਾਲ ਬਲਾਕ ਸੰਮਤੀ ਦੇ ਚੇਅਰਮੈਨ ਬੈਠੇ ਆ ਸਰ ਅਜਮੇਰ ਸਿੰਘ ਪੂਰਬਾ ਸਾਹਿਬ, ਇਹਨਾਂ ਨੇ 5 ਸਾਲ ਬਲਾਕ ਸੰਮਤੀ ਦੇ ਵਿੱਚ ਸਮਰਾਲੇ ਦੇ ਚੇਅਰਮੈਨ ਰਹੇ, ਤਾਂ ਥੱਲੇ ਤੋਂ ਉੱਤੇ ਨੂੰ ਜਾਂਦਾ ਸੀ। ਜਿਹੜੀ ਹੁਣ ਭਾਜਪਾ ਦੀ ਸਰਕਾਰ ਹੈ, ਇਹ ਕੀ ਕਹਿ ਰਹੀ ਹੈ? ਜਿਹੜਾ ਨਵਾਂ ਇਹਨਾਂ ਨੇ ਐਕਟ ਤਾਂ ਤੋੜ ਦਿੱਤਾ, ਜਿਹੜਾ ਸੰਵਿਧਾਨ ਬਣਿਆ ਇਹ ਤਾਂ ਤੋੜ ਦਿੱਤਾ। ਇਹ ਕਹਿ ਰਹੀ ਹੈ ਜੀ ਉੱਪਰੋਂ, ਮਤਲਬ ਉੱਪਰੋਂ ਗਵਰਨਮੈਂਟ ਉੱਪਰੋਂ ਥੱਲੇ ਨੂੰ ਭੇਜਿਆ ਕਰੂਗੀ ਵੀ ਤਾਂ ਜਿਹਨੂੰ ਕਹਿੰਦੇ ਹੁੰਦੇ ਆ ਰੋਜ਼ਗਾਰ। 100 ਦੇ 125 ਦਿਨ ਇਹਨਾਂ ਨੇ ਕਹਿਣ ਨੂੰ ਕਰ ਦਿੱਤੇ। ਮੈਂ ਇਹ ਸਮਝਦਾ ਜੀ ਇਸ ਐਕਟ ਦੇ ਵਿੱਚ ਇੱਕ ਸਭ ਤੋਂ ਜ਼ਰੂਰੀ ਕੰਮ ਕਰਨ ਵਾਲਾ ਸੀ ਨਾ, ਕਿਉਂਕਿ 2007 ਦਾ ਤੇ ਹੁਣ 2000 ਆਪਾਂ 26 ਦਾ ਨਵਾਂ ਸਾਲ ਚੜ੍ਹ ਚੁੱਕਿਆ, ਤਾਂ 361 ਰੁਪਏ ਦਿਹਾੜੀ ਹੈ ਇਸ ਟਾਈਮ ਮਜ਼ਦੂਰ ਦੀ ਹੈ, ਜਿਹੜਾ ਮਨਰੇਗਾ ਦਾ ਜਿਹਦਾ ਜੌਬ ਕਾਰਡ ਬਣਿਆ ਹੋਇਆ। ਤਕਰੀਬਨ ਜੇ ਆਪਾਂ ਪੰਜਾਬ ਦੀ ਗੱਲ ਕਰ ਲਈਏ, ਪੰਜਾਬ ਦੇ ਵਿੱਚ 2,80,000 ਜੌਬ ਕਾਰਡ ਮਨਰੇਗਾ ਵਰਕਰ ਦਾ ਬਣਿਆ ਹੋਇਆ, ਜਿਹਦੇ ਚੋਂ 19,30,000 ਦੇ ਕਰੀਬ ਐਕਟਿਵ ਹੈ। 361 ਰੁਪਏ ਨੂੰ ਡਬਲ ਕਰਕੇ ਮੇਰੇ ਹਿਸਾਬ ਨਾਲ 700 ਰੁਪਇਆ ਦਿਹਾੜੀ ਕਰ ਦੇਣੀ ਚਾਹੀਦੀ। ਇਸ ਤੋਂ ਇਲਾਵਾ ਕੋਈ ਚੇਂਜ ਦੀ ਲੋੜ ਹੀ ਨਹੀਂ ਸੀ, ਨਾ ਕੋਈ ਮੰਗ ਸੀ। ਦੇਖੋ, ਡਾਕਟਰ ਮਨਮੋਹਨ ਸਿੰਘ ਪ੍ਰਧਾਨ ਮੰਤਰੀ ਜਦ ਰਹੇ ਆ 10 ਸਾਲ, ਤਿੰਨ ਬਹੁਤ ਵੱਡੀਆਂ ਪ੍ਰਾਪਤੀਆਂ ਔਨ ਰਿਕਾਰਡ ਹੈਗਾ। ਮਨਰੇਗਾ ਐਕਟ ਲੈ ਕੇ ਆਂਦਾ, ਫੂਡ ਸਿਕਿਉਰਿਟੀ ਬਿੱਲ ਲੈ ਕੇ ਆਂਦਾ ਤੇ ਇੱਕ ਨਿਊਕਲੀਅਰ ਡੀਲ ਕਰਕੇ ਭਾਰਤ ਨੂੰ ਦੁਨੀਆ ਦੇ ਵਿੱਚ ਸਭ ਤੋਂ ਤਾਕਤਵਰ ਦੇਸ਼ ਦੀ ਇੱਕ ਪਹਿਚਾਣ ਬਣਾਈ।
ਇਹ ਡਾਕਟਰ ਮਨਮੋਹਨ ਸਿੰਘ ਕਾਂਗਰਸ ਦੀ ਗਵਰਨਮੈਂਟ ਦੀ, ਯੂਪੀਏ ਦੀ ਗਵਰਨਮੈਂਟ ਦੀ ਸਭ ਤੋਂ ਜਿਹੜੀਆਂ ਤਿੰਨ ਵੱਡੀਆਂ ਪ੍ਰਾਪਤੀਆਂ 10 ਸਾਲਾਂ 'ਚ ਸੀ, ਉਹ ਇਹ ਸੀ। ਮੈਂ ਜੋ ਸਮਝਦਾ ਵੀ ਇਹ ਸਰਕਾਰ ਜਦ ਤੋਂ ਭਾਜਪਾ ਦੀ ਸਰਕਾਰ 2014 ਤੋਂ ਬੈਠੀ ਹੈ ਕੁਰਸੀ ਤੇ, ਇਹਨਾਂ ਦੀ ਨਿਗਾਹ ਸੀ ਇਸ ਤੇ ਵੀ ਮਨਰੇਗਾ ਨੂੰ ਕਿਵੇਂ ਤਰੋੜੀਏ ਮਰੋੜੀਏ, ਕਿਵੇਂ ਖਤਮ ਕਰੀਏ, ਤੇ ਅੱਜ ਉਹ ਦਿਨ ਦੇਖਣਾ ਪੈ ਰਿਹਾ। ਤੇ ਕਾਂਗਰਸ ਪਾਰਟੀ ਨੇ ਇਹ ਸੰਕਲਪ ਲਿਆ ਵੀ ਅਸੀਂ ਇਹ ਸੰਗਰਾਮ ਜਿਹੜਾ ਇਹ ਸੰਘਰਸ਼ ਹੈ, ਇਹ ਜਿਹੜੀ ਲੜਾਈ ਹੈ, ਅਸੀਂ ਲੜਾਂਗੇ। ਤਾਂ ਪੂਰੇ ਦੇਸ਼ ਦੇ ਵਿੱਚ 8 ਜਨਵਰੀ ਤੋਂ, ਪਰਸੋਂ ਤੋਂ ਇਹ ਲੜਾਈ ਸ਼ੁਰੂ ਹੋ ਰਹੀ ਤੇ 9 ਤਰੀਕ ਨੂੰ ਸਮਰਾਲਾ ਦਾਣਾ ਮੰਡੀ ਦੇ ਵਿੱਚ ਬਹੁਤ ਵੱਡਾ ਪ੍ਰੋਗਰਾਮ ਮਨਰੇਗਾ ਵਰਕਰਸ ਦਾ, ਕਾਂਗਰਸ ਉੱਥੇ ਜਿਹੜੇ ਹਾਜ਼ਰ ਹੋਣਗੇ ਉਹ ਮਨਰੇਗਾ ਵਰਕਰਸ ਹੋਣਗੇ, ਸਮਰਾਲੇ ਹਲਕੇ ਦੇ, ਮਾਛੀਵਾੜਾ ਸਾਹਿਬ ਤੋਂ, ਖੰਨੇ ਤੋਂ, ਪੈਲ ਤੋਂ, ਸਾਹਨੇਵਾਲ ਤੋਂ। ਤਾਂ ਉਹਨੂੰ ਜਿਹਨੂੰ ਅਵੇਅਰਨੈਸ, ਜਾਗਰੂਕ ਕਰਨ ਦੇ ਲਈ ਵੀ ਜਿਹਨੂੰ ਕਹਿੰਦੇ ਹੁੰਦੇ ਆ ਵੀ ਆਉਣ ਵਾਲੇ ਸਮੇਂ ਦੇ ਵਿੱਚ ਇੱਕ ਤਰ੍ਹਾਂ ਹੌਲੀ ਹੌਲੀ ਕਰਕੇ ਇਹ ਸਕੀਮ ਜਿਹੜੀ ਇਹਨਾਂ ਨੇ ਤਾਂ ਸਕੀਮ ਉਹ ਐਕਟ ਸੀ, ਹੁਣ ਇਹ ਸਕੀਮ ਬਣਾਤੀ, ਇਹ ਖਤਮ ਕਰ। ਆਹ ਸਭ ਤੋਂ ਵੱਡਾ ਜਿਹਨੂੰ ਕਹਿੰਦੇ ਹੁੰਦੇ ਆ ਇਸ ਸਮੇਂ ਦੇ ਵਿੱਚ ਪੰਜਾਬ ਸੂਬਾ ਆਪਾਂ ਦੇਖ ਰਹੇ ਹਾਂ ਵੀ ਇਹ ਸਰਕਾਰ ਤਾਂ ਆ ਜਿੱਥੇ ਤੁਸੀਂ ਬੈਠੇ ਹੋ, ਜਿਹੜੀ ਪਿੱਛੇ ਲੈਂਡ ਪੂਲਿੰਗ ਆਈ ਸੀਗੀ, ਜਿਹੜੀ ਕਿ ਇੱਕ ਮਹੀਨੇ ਦੇ ਵਿੱਚ ਵਿੱਚ ਪੰਜਾਬ ਦੇ ਮੁੱਖ ਮੰਤਰੀ ਨੂੰ ਵਾਪਸ ਲੈਣੀ ਪਈ। ਆ ਆਪਾਂ ਉਸ ਪਾਰਟ 'ਚ ਬੈਠੇ ਹਾਂ ਜਿਹੜਾ ਲੈਂਡ ਪੂਲਿੰਗ ਦਾ ਪਾਰਟ ਸੀਗਾ ਵੀ 25,000 ਏਕੜ ਪੰਜਾਬ ਦੀ ਉਪਜਾਊ ਜ਼ਮੀਨ ਇਹ ਕਹਿ ਰਹੇ ਸੀ ਜੀ ਲੈਂਡ ਪੂਲਿੰਗ 'ਚ ਪਾ ਕੇ ਡਿਵੈਲਪ ਕਰਨਾ ਹੈ। ਕੋਈ ਮੰਗ ਨਹੀਂ ਸੂਬੇ ਦੀ, ਸਿਰਫ ਮੰਗ ਕੀ ਹੈ? ਇਹਨਾਂ ਦੀ ਮੰਗ ਹੈ ਵੀ ਇਹਨਾਂ ਕੋਲ ਪੈਸਾ ਨਹੀਂ ਹੈਗਾ ਤੇ ਉਹ ਪੈਸੇ ਇੱਧਰ ਇਲੈਕਸ਼ਨ ਸਿਰ ਤੇ ਆ ਗਿਆ ਤੇ ਲੋਕਾਂ ਨੇ ਮਨ ਬਣਾਇਆ ਹੋਇਆ ਵੀ ਇਹਨਾਂ ਨੂੰ ਚੱਲਦਾ ਕਰਨਾ ਹੈ। ਇਹ ਉਹ ਇਸ ਰਾਹੀਂ ਇਹ ਪੈਸੇ ਇਕੱਠਾ ਕਰਨਾ ਚਾਹੁੰਦੇ ਸੀ। ਤੇ ਇੱਕ ਮਹੀਨੇ ਦੇ ਵਿੱਚ ਕੀ ਹੋਇਆ? ਐਂ ਕਾਂਗਰਸ ਪਾਰਟੀ ਨੇ ਉਹ ਵੀ ਅੰਦੋਲਨ ਸ਼ੁਰੂ ਕੀਤਾ ਤੇ ਉਹਦਾ ਕੀ ਹੋਇਆ? ਮਹੀਨੇ ਦੇ ਵਿੱਚ ਵਿੱਚ ਉਹ ਫੈਸਲਾ ਪੰਜਾਬ ਸਰਕਾਰ ਨੂੰ, ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਵਾਪਸ ਲੈਣਾ ਪਿਆ। ਤਾਂ ਮੈਂ ਪ੍ਰੈਸ ਦੇ ਰਾਹੀਂ ਇਹੀ ਦੱਸਣਾ ਚਾਹੁੰਦਾ ਵੀ ਕਾਂਗਰਸ ਪਾਰਟੀ ਦਾ ਪ੍ਰੋਗਰਾਮ ਸਮਰਾਲਾ ਵਿਧਾਨ ਸਭਾ ਹਲਕੇ ਦੇ ਵਿੱਚ ਆ ਗਿਆ ਤੇ ਬੜੀ ਜੋਸ਼ ਅਤੇ ਹਿੰਮਤ ਦੇ ਨਾਲ ਅਸੀਂ ਉਹ ਪ੍ਰੋਗਰਾਮ ਸਾਰਿਆਂ ਦੇ ਸਹਿਯੋਗ ਦੇ ਨਾਲ ਕਰਨ ਜਾ ਰਹੇ ਹਾਂ। ਤੇ ਉਹ ਦਿਨ ਦੂਰ ਨਹੀਂਗਾ ਵੀ ਜਦ ਇਹ ਫੈਸਲਾ ਵੀ, ਜਿਵੇਂ ਪਿੱਛੇ ਜੇ ਜਿਹੜਾ ਕਿੱਡਾ ਬੜਾ ਸੰਘਰਸ਼ ਹੋਇਆ, ਜਿਸ ਟਾਈਮ ਬਾਈ ਲਾ ਇਹਨਾਂ ਨੇ ਫਾਰਮਰਜ਼ ਲਾਅ ਲੈ ਕੇ ਆਂਦੇ ਸੀਗੇ, ਜਿਹੜੇ ਕਾਲੇ ਕਾਨੂੰਨ ਲੈ ਕੇ ਆਏ ਸੀ, ਕਿੱਡਾ ਸੰਘਰਸ਼ ਕਰਕੇ ਉਹ ਵਾਪਸ ਹੋਏ, ਠੀਕ ਹੋਗਾ। ਤਾਂ ਉਸੇ ਤਰ੍ਹਾਂ ਜਿਵੇਂ ਇਹ ਗੱਲ ਹਜੇ ਸਮਝ ਨਹੀਂ ਆ ਰਹੀ, ਜਦ ਹੌਲੀ ਹੌਲੀ ਗੱਲ ਦੀ ਆਪਾਂ ਸਮਾਂ ਨਿਕਲੂਗਾ, ਗੱਲ ਸਮਝਣ ਆਉਣ ਲੱਗੂਗੀ। ਇਹ ਜਿਹੜੀਆਂ ਅੱਜ ਦੀਆਂ ਕਹੀਆਂ ਹੋਈਆਂ ਗੱਲਾਂ, ਇਹ ਸਾਰੀਆਂ ਅੱਗੇ ਆਉਣ। ਤਕਰੀਬਨ ਤਕਰੀਬਨ ਜੇ ਦੇਖਿਆ ਜਾਵੇ ਟੋਟਲ ਇਹ ਜਿੰਨਾ ਵੀ 1/3 ਜਿਹੜਾ ਮਨਰੇਗਾ ਵਰਕਰ ਹੈ, ਬੜੀ ਵਧੀਆ ਉਸ ਟਾਈਮ ਐਕਟ ਬਣਿਆ ਸੀਗਾ, ਉਹ ਮਹਿਲਾਵਾਂ ਰੱਖੀਆਂ ਗਈਆਂ ਸੀ, ਘੱਟ ਤੋਂ ਘੱਟ 1/3 ਮਹਿਲਾਵਾਂ ਹੋਣਗੀਆਂ। ਤੇ ਆਪਾਂ ਦੇਖਦੇ ਹਾਂ 100 ਡੇਜ਼ ਦਾ ਉਹ ਸੀਗਾ ਤੇ ਜੇ ਆਹ ਸਰਕਾਰ ਦੇ ਵਿੱਚ ਆਪਾਂ ਕੱਢੀਏ ਤਾਂ ਐਵਰੇਜ ਮੈਨੂੰ ਲੱਗਦਾ 32 ਦਿਨ ਨਹੀਂ ਆ ਰਹੇ।
ਤੇ ਅਸੀਂ ਪਿੰਡਾਂ 'ਚ ਜਾਂਦੇ ਹਾਂ ਜਦ ਵੀ ਦੁੱਖ ਸੁੱਖ ਦੇ ਵਿੱਚ, ਜਦ ਊਂ ਕਿਤੇ ਪਿੰਡ ਦੇ ਵਿੱਚ, ਤਾਂ ਬੀਬੀਆਂ ਭੈਣਾਂ ਇਹੀ ਗੱਲ ਕਹਿ ਰਹੀਆਂ ਹੁੰਦੀਆਂ, ਕੰਮ ਨਹੀਂ ਮਿਲ ਰਿਹਾ ਜੀ, ਕੰਮ ਦਵਾ ਦਿਓ। ਇਹ ਸਰਕਾਰ ਕੀ ਕਰਦੀ ਹੈ? ਜਦ ਕੋਈ ਇਲੈਕਸ਼ਨ ਆ ਜਾਂਦਾ ਉਦੋਂ ਮਸਟਰ ਰੋਲ ਉਹ ਹੋ ਜਾਂਦਾ ਜੀ ਵੀ ਵੋਟਾਂ ਲੈ ਲਓ, ਫੇਰ ਇਹਨਾਂ ਨੂੰ ਦਫਾ ਕਰੋ। ਇਸ ਤਰ੍ਹਾਂ ਦੀ ਅਪਰੋਚ ਇਹ ਸਰਕਾਰ ਦੀ ਹੈ, ਚਾਹੇ ਸੂਬਾ ਸਰਕਾਰ ਹੈ ਚਾਹੇ ਕੇਂਦਰ ਦੀ ਸਰਕਾਰ। ਤਾਂ ਪੰਜਾਬ ਇਸ ਟਾਈਮ ਕਿਉਂਕਿ ਇਲੈਕਸ਼ਨ ਈਅਰ ਸਟਾਰਟ ਹੋ ਚੁੱਕਿਆ ਹੈ, ਅਗਲੇ ਸਾਲ ਇਲੈਕਸ਼ਨ ਹੈ ਸ਼ੁਰੂਆਤ ਦੇ ਵਿੱਚ, ਤਾਂ ਪੰਜਾਬ ਸੂਬੇ ਦੇ ਲਈ ਬੜੀ ਇਹ ਜਿਹੜੀ ਸਮਾਂ ਹੈਗਾ ਇਹ ਬੜਾ ਫੈਸਲੇ ਦਾ ਸਮਾਂ, ਫੈਸਲਾ ਲੈਣ ਦਾ ਤੇ ਸਹੀ ਫੈਸਲਾ ਲੈਣ ਦਾ। ਹੁਣ ਪੰਜਾਬ ਸੂਬਾ ਇਹ ਅਫੋਰਡ ਹੀ ਨਹੀਂ ਕਰ ਸਕਦਾ ਵੀ ਉਹ ਆਉਣ ਵਾਲਾ ਜਿਹੜਾ ਸਰਕਾਰ ਹੈ ਕਿਸੇ ਇਹੋ ਜਿਹੀ ਪਾਰਟੀ ਜਾਂ ਇਹੋ ਜਿਹੇ ਲੀਡਰਾਂ ਦੇ ਹੱਥ 'ਚ ਪੰਜਾਬ ਨੂੰ ਫੜਾ ਦੇਵੇ ਵੀ ਪੰਜਾਬ ਤਬਾਹ ਹੋ ਜਾਵੇ। ਇਹੀ ਮੈਂ ਅੱਜ ਦੀ ਇਸ ਪ੍ਰੈਸ ਕਾਨਫਰੰਸ ਰਾਹੀਂ ਤੁਹਾਨੂੰ ਦੱਸਣਾ ਚਾਹੁੰਦਾ ਸੀਗਾ ਤੇ ਹੋਰ ਜੇ ਕੋਈ ਸਵਾਲ ਹੈਗਾ ਤੁਸੀਂ ਜ਼ਰੂਰ।
ਰਾਜਾ ਜੀ, ਕਿਹੜੇ ਕਿਹੜੇ ਹਲਕਿਆਂ ਦੀ ਕਾਮਨ ਰੈਲੀ ਤੇ ਨੈਸ਼ਨਲ ਜਾਂ ਸਟੇਟ ਲੀਡਰਸ਼ਿਪ ਤੋਂ ਕਿਹੜੇ ਕਿਹੜੇ ਚਿਹਰੇ ਆ ਸਕਦੇ ਨੇ?
ਜਿਹੜੀ ਸਟੇਟ ਲੀਡਰਸ਼ਿਪ ਹੈ ਜੀ, ਉਹ ਸਟੇਟ ਲੀਡਰਸ਼ਿਪ ਦੇ ਤਾਂ ਪ੍ਰਧਾਨ ਜੀ ਸਾਡੇ ਤੇ ਐਲਓਪੀ ਤੇ ਸਾਬਕਾ ਮੁੱਖ ਮੰਤਰੀ ਸਰ ਚਰਨਜੀਤ ਸਿੰਘ ਚੰਨੀ, ਸੁਖਜਿੰਦਰ ਸਿੰਘ ਰੰਧਾਵਾ, ਕਿਉਂਕਿ ਇਹ ਸਾਰੇ ਦੇਸ਼ ਲੈਵਲ ਤੇ ਚੱਲ ਰਿਹਾ ਪ੍ਰੋਗਰਾਮ ਹੈਗਾ ਤਾਂ ਸਾਰੇ ਦਾ ਨੂੰ ਸੱਦਾ ਪੱਤਰ ਪ੍ਰਦੇਸ਼ ਕਾਂਗਰਸ ਕਮੇਟੀ ਵੱਲੋਂ ਗਿਆ ਹੋਊਗਾ, ਕਿਉਂਕਿ ਉਹ ਇਹ ਪ੍ਰੋਟੋਕਾਲ ਦੇ ਮੁਤਾਬਕ ਉਹਨਾਂ ਨੇ ਹੀ ਦੇਣਾ। ਤੇ ਬਾਕੀ ਜਿਹੜੀ ਤਿਆਰੀਆਂ ਹੈਗੀਆਂ ਉਹ ਸਾਰੇ ਰਲ ਕੇ, ਕਿਉਂਕਿ ਖੰਨਾ, ਪੈਲ, ਸਾਹਨੇਵਾਲ, ਸਮਰਾਲਾ, ਬੱਸੀ ਪਠਾਣਾ, ਇਹ ਹਲਕੇ ਆ ਜਿਹੜੇ ਇੱਥੇ ਆਉਣਗੇ। ਕਿਉਂਕਿ ਹੁਣ ਇਹ ਤਾਂ ਹੈ ਨਹੀਂਗਾ ਵੀ ਆਪਾਂ ਕਹੀਏ ਜੇ ਸਾਨੂੰ ਟਾਈਮ ਦਿਓ ਅਸੀਂ ਇਹ ਕੰਮ ਕਰ ਦਾਂਗੇ, ਟਾਈਮ ਤਾਂ ਖਤਮ ਹੋਣ ਤੇ ਹੁਣ ਉਲਟੀ ਗਿਣਤੀ ਆਪਾਂ ਕਹਿ ਦਈਏ ਸਰਕਾਰ ਦੀ ਸ਼ੁਰੂ ਹੋ ਗਈ। ਪਹਿਲਾ ਸਾਲ ਇੱਕ ਹੁੰਦਾ, ਦੂਜਾ, ਤੀਜਾ ਤੇ ਚੌਥਾ ਸਾਲ ਕਿਸੇ ਵੀ ਗਵਰਨਮੈਂਟ ਦਾ, ਕਿਸੇ ਵੀ ਪਾਰਟੀ ਦੀ ਹੋਵੇ, ਸਭ ਤੋਂ ਸਟਰੋਂਗ ਟਾਈਮ ਹੁੰਦਾ ਕੰਮ ਕਰਨ ਦੇ। ਆ ਜਿਹੜੀ ਆਪਾਂ ਗੱਲ ਕਰ ਰਹੇ ਹਾਂ ਲੈਂਡ ਪੂਲਿੰਗ, ਜੇ ਇਹਨਾਂ ਨੇ ਵਾਪਸ ਲਈ ਹੈ, ਤੁਸੀਂ ਦੇਖ ਰਹੇ ਹੋਵੋਗੇ PSPCL ਦੀਆਂ ਕਿੰਨੀਆਂ ਜਾਇਦਾਦਾਂ ਅੱਜ ਤੋਂ 15 ਦਿਨ ਪਹਿਲਾਂ ਜਿਹੜੇ ਪ੍ਰਿੰਟ ਮੀਡੀਆ ਦੇ ਵਿੱਚ ਜਾਂ ਹੋਰ ਆ ਰਿਹਾ ਸੀਗਾ, ਤੇ ਹੁਣ ਹਾਈ ਕੋਰਟ ਦੇ ਵਿੱਚ ਰਿਟ ਵੀ ਲੱਗੀ ਹੈ ਤੇ ਉੱਤੇ ਸਟੇ ਵੀ ਮਿਲੀ ਹੈ ਵੀ ਉਹ ਉਹਨਾਂ ਨੂੰ ਇਹ ਵੇਚਣ ਤੇ ਲਾ ਰਹੇ ਸੀਗੇ।
ਪਟਿਆਲੇ ਦੀ ਹੈ, ਲੁਧਿਆਣੇ ਦੀ ਹੈ, ਜਲੰਧਰ ਦੀ ਹੈ, ਬਠਿੰਡਾ, ਬਠਿੰਡਾ ਦੀ ਹੈ,
ਬਿਲਕੁਲ, ਲੁਧਿਆਣਾ, ਪਟਿਆਲਾ, ਜਲੰਧਰ, ਮੈਂ ਸਾਰਾ ਬਹੁਤ ਬਹੁਤ ਵੱਡਾ ਤਕਰੀਬਨ 3000 ਕਰੋੜ ਰੁਪਏ ਜਿਹੜੀ ਕਿ ਉਹਨਾਂ ਨੇ ਵਰਥ ਦੱਸੀ ਸੀਗੀ, ਉਹ ਜਾਇਦਾਦਾਂ ਦੀ ਤਿਆਰੀ ਸੀਗੀ ਤੇ ਹੁਣ ਰੁਕ ਗਿਆ, ਕਿਉਂਕਿ ਆਹ ਸਾਲ ਦੇ ਵਿੱਚ ਇਹ ਸਰਕਾਰ ਕੀ ਚਾਹੁੰਦੀ ਹੈ, ਜੋ ਮੈਂ ਸਮਝ ਰਿਹਾ ਜਿੰਨਾ ਕੁ ਮੇਰਾ ਸਿਆਸੀ ਤਜਰਬਾ ਹੈ, ਇਹ ਕਹਿੰਦੇ ਆ ਵੀ ਜੇ ਤਾਂ ਅਸੀਂ ਆ ਗਏ ਠੀਕ ਹੈ, ਨਹੀਂ ਤਾਂ ਪੰਜਾਬ ਨੂੰ ਡੁਬੋ ਦਿਓ, ਵੀ ਜਿਹੜਾ ਦੂਜੇ ਨੂੰ ਪੰਜਾਬ ਦੇ ਲੋਕ ਜਿਹਨੂੰ ਬਿਠਾਉਣਗੇ ਵੀ ਉਹ ਕੰਮ ਕਰੇ ਨਾ ਸਕੇ, ਪੰਜਾਬ ਨੂੰ ਤਬਾਹ ਕਰਨ ਤੇ ਆਏ ਹੋਏ ਆ। ਹੁਣ ਆਹ ਸਾਲ ਤੁਸੀਂ ਦੇਖੋਗੇ ਵੀ ਇਹ ਦਿਖਾਉਣਗੇ ਕੁਛ, ਅਸਲੀ ਇੰਟੈਂਸ਼ਨ ਜਿਹੜੀ ਇੰਟਰਨਲੀ ਇਹਨਾਂ ਦੀ ਹੋਊਗੀ ਉਹ ਪੰਜਾਬ ਨੂੰ ਤਬਾਹ ਕਰਨ ਵਾਲੀ।